ਦੋਸਤੋ, ਤੁਹਾਨੂੰ ਦਿਖਾਉਣ ਲੱਗਿਆ ਦੇਸੀ ਗੁੜ, ਜਿਹੜਾ ਕਿ ਓਰੀਜਨਲ ਤਰੀਕੇ ਦੇ ਨਾਲ ਆਰਗੈਨਿਕ ਜਿਹੜਾ ਕਮਾਦ ਤੋਂ ਤਿਆਰ ਕੀਤਾ ਗਿਆ ਗੁੜ ਆ। ਇਹ ਐਨ ਐਚ ਸੱਤ ਦੇ ਉੱਤੇ ਜਦੋਂ ਆਪਾਂ ਪਟਿਆਲੇ ਤੋਂ ਸੰਗਰੂਰ ਨੂੰ ਜਾਈਏ ਤਾਂ ਰੋਡ ਦੇ ਉੱਪਰ, ਮੇਨ ਰੋਡ ਦੇ ਉੱਪਰ ਜਿਹੜਾ ਇਹ ਘਲਾੜ ਲੱਗਿਆ ਹੋਇਆ, ਜਿਸ ਦੇ ਵਿੱਚ ਕਿ ਕਿਸਾਨ ਨੇ ਆਪਣੇ ਖੇਤ ਦੇ ਵਿੱਚ ਦੇਸੀ ਤੇ ਆਰਗੈਨਿਕ ਤਰੀਕੇ ਦੇ ਨਾਲ ਇੱਕ ਨੂੰ ਤਿਆਰ ਕਰਕੇ ਉਹਦਾ ਵਧੀਆ ਤਰੀਕੇ ਦੇ ਨਾਲ ਗੁੜ ਜਿਹੜਾ ਤਿਆਰ ਕਰਕੇ ਵੇਚਿਆ ਜਾ ਰਿਹਾ। ਤੇ ਇਹਦੇ ਦੱਸਣ ਦੇ ਤੁਹਾਨੂੰ ਦੋ ਕਾਰਨ ਨੇ। ਇੱਕ ਤਾਂ ਜਿਹੜੇ ਲੋਕ ਡੁਪਲੀਕੇਸੀ ਜਿਹੜੀਆਂ ਚੀਜ਼ਾਂ ਨੇ ਉਹ ਖਰੀਦਦੇ ਨੇ, ਜਿਹੜੀਆਂ ਕਿ ਖਾਣ ਨਾਲੋਂ ਸਿਹਤ ਦੇ ਉੱਤੇ ਜ਼ਿਆਦਾ ਨੁਕਸਾਨ ਜਿਹੜਾ ਦਿੰਦੀਆਂ ਨੇ, ਤੇ ਇਹ ਗੁੜ ਜਿਹੜਾ ਇਹ ਬਿਲਕੁਲ ਆਰਗੈਨਿਕ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ, ਕਿਸੇ ਵੀ ਤਰ੍ਹਾਂ ਦੀ ਕੋਈ ਰੇਹ ਸਪਰੇਅ ਜਿਹੜੀ ਇੱਕ ਦੇ ਉੱਪਰ ਨਹੀਂ ਕੀਤੀ ਗਈ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੜੇ ਸਿੱਧੇ ਤਰੀਕੇ ਦੇ ਨਾਲ ਜਿਹੜਾ ਗੁੜ ਤਿਆਰ ਕੀਤਾ ਜਾ ਰਿਹਾ। ਤੇ ਇਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਡੀ ਜਿਹੜੀ ਗੱਲਬਾਤ ਆਪਾਂ ਇਸ ਘੁਲਾੜ ਦੇ ਮਾਲਕ ਜੋ ਖੁਦ ਕਿਸਾਨ ਨੇ ਇਹਨਾਂ ਦੇ ਨਾਲ ਕਰਾਵਾਂਗੇ ਤੇ ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਕਿ ਕਿਸ ਤਰੀਕੇ ਦੇ ਨਾਲ ਤੇ ਕਿਸ ਰੇਟ ਦੇ ਨਾਲ ਜਿਹੜਾ ਇਹ ਗੁੜ ਦਿੱਤਾ ਜਾ ਰਿਹਾ ਤਿਆਰ ਕਰਕੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਇਹ ਜਿਹੜਾ ਤੁਸੀਂ ਗੁੜ ਤਿਆਰ ਕਰ ਰਹੇ ਹੋ, ਇਹ ਕੀ ਇਹ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਕੈਮੀਕਲ ਵਗੈਰਾ ਜਾਂ ਕੋਈ ਦਵਾਈ ਵਗੈਰਾ ਵੀ ਪਾਉਂਦੇ ਹੋ, ਜਾਂ ਜਿਸ ਤਰ੍ਹਾਂ ਜਿਹੜੀ ਆਪਾਂ ਚੀਨੀ ਵਗੈਰਾ ਦੁਬਾਰਾ ਗੁੜ ਤਿਆਰ ਕਰਦੇ ਨੇ, ਜਿਵੇਂ ਕਿ ਕਈ ਥਾਵਾਂ ਦੇ ਉੱਤੋਂ ਰੇਡ ਵਗੈਰਾ ਵੀ ਪੈਂਦੀ ਆ, ਚੈੱਕ ਹੁੰਦਾ, ਜਾਂ ਇਹ ਬਿਲਕੁਲ ਓਰੀਜਨਲ ਤਰੀਕੇ ਦੇ ਨਾਲ ਆ? ਇਹ ਜਿਹੜੇ ਆਪਣੇ ਕਿਸਾਨ ਵੀਰ ਨੇ ਜ਼ਿਆਦਾਤਰ ਜੀਰੀ ਦੇ ਚੱਕਰ ਦੇ ਵਿੱਚ ਫਸੇ ਹੋਏ ਨੇ, ਤੇ ਉਹਨਾਂ ਦੇ ਬਾਰੇ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਤੇ ਇਹਦੇ ਬਾਰੇ ਦੇ ਵਿੱਚ ਕੁਝ ਜਾਣਕਾਰੀ ਸਾਂਝੀ ਕਰੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜਿਹੜੇ ਵੀ ਮੇਰੇ ਵੀਰ ਇਸ ਵੀਡੀਓ ਨੂੰ ਦੇਖਣਗੇ ਜਾਂ ਸ਼ੇਅਰ ਕਰਨਗੇ ਜਾਂ ਲਾਈਕ ਕਰਨਗੇ। ਦੂਜਾ ਨੰਬਰ ਤੁਹਾਡਾ ਧੰਨਵਾਦ ਕਿ ਲੋਕਾਂ ਤੱਕ ਇਹ ਗੱਲ ਪਹੁੰਚਾਉਣੀ। ਵਧੀਆ ਖਾਣਾ, ਵਧੀਆ ਪਹਿਨਣਾ ਤੇ ਵਧੀਆ ਪੀਣਾ, ਸਿਆਣਿਆਂ ਦੀਆਂ ਤਿੰਨੋਂ ਗੱਲਾਂ ਸੱਚ ਨੇ। ਅਸੀਂ ਇਹ ਦੇਸੀ ਗੁੜ ਤਿਆਰ ਕਰਦੇ ਹਾਂ ਜੀ, ਆਪਣਾ ਗੰਨਾ ਹੈ। ਟੋਟਲ ਅਸੀਂ ਆਪਣਾ ਗੰਨਾ ਲਾਉਂਦੇ ਹਾਂ, ਕੋਈ ਕੈਮੀਕਲ ਨਹੀਂ, ਕੁਛ ਨਹੀਂ, ਤੁਹਾਡੇ ਸਾਹਮਣੇ ਬਣ ਰਿਹਾ ਸਿੰਪਲ ਦੇਸੀ। ਇਹ ਹੈਗਾ ਮੇਰੇ ਹੱਥ 'ਚ ਸੌਂਫ, ਅਜਮੈਣ ਤੇ ਕਾਲੀ ਮਿਰਚ ਵਾਲਾ। ਇੱਕ ਸਾਡੇ ਕੋਲੇ ਸਿੰਪਲ ਹੈ ਜੀ, ਇਹ ਸਾਡੇ ਕੋਲੇ ਸਿੰਪਲ ਹੈ ਜੀ।
ਠੀਕ ਹੈ ਜੀ, ਇਹ ਚਾਹ ਵਗੈਰਾ ਦੇ ਵਿੱਚ ਵੀ ਵਰਤ ਸਕਦੇ ਹਾਂ?
ਇਹ ਚਾਹ ਵਗੈਰਾ 'ਚ, ਇਹਨੂੰ ਵੀ ਚਾਹ ਵਗੈਰਾ 'ਚ ਪਾ ਸਕਦੇ ਹੋ।
ਤੇ
ਸੌਂਫ ਅਜਮੈਣ ਹੈ, ਚਾਹ ਵਗੈਰਾ 'ਚ ਕੋਈ ਸੌਂਫ ਜਾਂ ਅਜਮੈਣ ਕੋਈ ਨਹੀਂ ਚੀਜ਼ ਗਲਤ ਹੈਗੀ, ਤੇ ਵੈਸੇ ਖਾਣ ਨੂੰ ਟੈਸਟ ਹੈ। ਅਸੀਂ ਅੱਗੇ ਚਲਾ ਚਾਲੂ ਹੀ ਕੱਲ੍ਹ ਪਰਸੋਂ ਕੀਤਾ, ਕਿਉਂਕਿ ਪਹਿਲਾਂ ਬਹੁਤ ਸਾਰੇ ਦੇਰ ਦੇ ਘਲਾੜ ਚੱਲ ਰਹੇ ਨੇ। ਸਾਨੂੰ ਵੀ ਪਤਾ, ਹਰ ਇੱਕ ਭਰਾ ਨੂੰ ਪਤਾ ਵੀ ਗੰਨਾ ਕਦੋਂ ਤਿਆਰ ਹੁੰਦਾ। ਐਵੇਂ ਪਹਿਲਾਂ ਲੋਕਾਂ ਨੂੰ ਬੇਵਕੂਫ ਬਣਾਉਣਾ ਸਾਡੇ ਮੇਰੇ ਵਾਸਤੇ ਤਾਂ ਚੰਗੀ ਗੱਲ ਨਹੀਂ, ਸਾਡੇ ਵਾਸਤੇ ਤਾਂ ਮੇਰੇ ਕਾਰੀਗਰ ਇੱਕ ਨੰਬਰ ਨੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਸ਼ੁੱਧ ਅਸੀਂ ਬਿਲਕੁਲ ਬਿਲਕੁਲ ਸ਼ੁੱਧ ਅਸੀਂ ਆਈਟਮਾਂ ਤਿਆਰ ਕਰਦੇ ਹਾਂ। ਫਿਲਹਾਲ ਅਸੀਂ ਸੌਂਫ, ਅਜਮੈਣ, ਸਿੰਪਲ ਤੇ ਸ਼ੱਕਰ, ਇਹ ਤਿੰਨ ਚੀਜ਼ਾਂ ਤਿਆਰ ਕਰ ਰਹੇ ਹਾਂ ਜੀ। ਇਹ ਸਾਡੇ ਕੋਲ ਸ਼ੱਕਰ ਹੈ ਜੀ, ਆਹ ਦੇਖੋ, ਇਹ ਸਾਡੇ ਕੋਲ ਸ਼ੱਕਰ ਹੈ ਤੇ ਉਹ ਸ਼ੱਕਰ ਦੀ ਤਿਆਰੀ ਹੋ ਰਹੀ। ਕੋਈ ਵੀ ਮੇਰਾ ਵੀਰ ਆ ਕੇ ਦੇਖ ਸਕਦਾ, ਕਿਸੇ ਤਰ੍ਹਾਂ ਦੀ ਕੋਈ ਵੀ ਗੜਬੜੀ ਨਹੀਂ, ਬਿਲਕੁਲ ਸ਼ੁੱਧ ਤੇ ਸਪਸ਼ਟ ਸਾਡੇ ਕੋਲ ਗੁੜ ਸ਼ੱਕਰ। ਤੇ ਇੱਕ ਅਸੀਂ ਆਈਟਮ ਹੋਰ ਤਿਆਰ ਕਰਨ ਲੱਗੇ ਹਾਂ, ਤੁਹਾਨੂੰ ਮੈਂ ਦਿਖਾ ਦਿੰਦਾ, ਆਓ ਜੀ। ਇੱਕ ਇਹ ਅਸੀਂ ਤਿਆਰ ਕਰਨ ਲੱਗੇ ਜੀ ਗਾਜਰ ਨੂੰ ਕੱਦੂਕਸ ਕਰਕੇ ਇਸ ਨੂੰ ਟਰੇਆਂ ਦੇ ਵਿੱਚ ਅਜਮਾਇਆ ਜਾਊਗਾ। ਚਾਸਨੀ ਦੇ ਵਿੱਚ ਪਕਾ ਕੇ, ਟਰੇਆਂ ਦੇ ਵਿੱਚ ਅਜਮਾ ਕੇ, ਪੂਰੇ ਪ੍ਰੋਪਰ ਤਰੀਕੇ ਨਾਲ ਕੱਟ ਮਾਰ ਕੇ ਬਰਫਰੀ ਟਾਈਪ ਅਸੀਂ ਇਸ ਚੀਜ਼ ਨੂੰ ਤਿਆਰ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਜਿਉਂ-ਜਿਉਂ ਸਾਡਾ ਕੰਮ ਚੱਲਦਾ ਜਾਂਦਾ ਵਧੂਗਾ, ਅਲਸੀ ਵਾਲੇ ਲੱਡੂ, ਤਿਲਾਂ ਵਾਲੇ ਲੱਡੂ, ਲੋਹੜੀ ਨੂੰ ਜਿਸ ਤਰ੍ਹਾਂ ਗੱਚਕ ਬਿਲਕੁਲ ਸ਼ੁੱਧ ਤਿਆਰ ਕਰਦੇ ਹਾਂ ਅਸੀਂ। ਕਿਸੇ ਵੀ ਮੇਰੇ ਵੀਰ ਭਾਈ ਭੈਣ ਨੇ ਆਉਣਾ ਹੋਵੇ ਤਾਂ ਐਡਰੈਸ ਵੀਰ ਤੁਹਾਨੂੰ ਦੱਸੇ ਦਊਗਾ।
ਇਹਦੀ ਇਹਦੀ ਲੋਕੇਸ਼ਨ ਦੱਸ ਦਿਓ।
ਇਹਦੀ ਲੋਕੇਸ਼ਨ ਹੈਗਾ ਜੀ ਪਟਿਆਲਾ ਤੋਂ ਸੰਗਰੂਰ ਰੋਡ ਹਾਈਵੇ, ਗੱਜੂ ਮਾਜਰਾ ਅੱਡਾ।
ਤੇ ਜੀ ਇਹ ਜਿਹੜਾ ਤੁਸੀਂ ਗੁੜ ਦੇ ਰਹੇ ਹੋ, ਇਹ ਕਿਸ ਰੇਟ ਦੇ ਰਹੇ ਹੋ ਜੀ?
ਗੁੜ ਦੇ ਰਹੇ ਹਾਂ ਜੀ ਅਸੀਂ ਸੌ ਰੁਪਏ, ਸੌ ਰੁਪਏ ਕੇਜੀ ਗੁੜ, ਸੌ ਤੇ ਹੀ ਸ਼ੱਕਰ, ਸਿੰਪਲ। ਜਿਹਦੇ ਵਿੱਚ ਸਮਾਨ ਪਾਵਾਂਗੇ ਉਹ ਐਕਸਟਰਾ।
ਠੀਕ ਹੈ ਜੀ। ਤੇ ਤੇ ਇਹ ਜਿਹੜੇ ਵੀਰ ਤੁਹਾਡੇ ਤੋਂ ਲੈਣਾ ਚਾਹਣ, ਉਹਨਾਂ ਨੂੰ ਇੱਕ ਵਾਰ ਤੁਸੀਂ ਆਪਣਾ ਖੁਦ ਦਾ ਨੰਬਰ ਬੋਲ ਕੇ ਦੱਸ ਦਿਓ। ਇਹ ਹੋ ਜਾਂਦਾ ਨਾ ਕਈ ਵਾਰ ਕੋਈ ਦੂਜਾ ਵੀਡੀਓ ਦੇ ਉੱਤੇ ਨੰਬਰ ਲਾ ਦੇਵੇ, ਕੋਈ ਹੋਰ ਡੁਪਲੀਕੇਸੀ ਜਿਹੜੀ ਡੁਪਲੀਕੇਟ ਚੀਜ਼ਾਂ ਨੇ ਉਹ ਵੇਚੇ। ਤੁਸੀਂ ਆਪਣਾ ਨੰਬਰ ਦੱਸ ਦਿਓ ਬੋਲ ਕੇ।
ਨਹੀਂ ਜੀ, ਤਕਰੀਬਨ ਤਾਂ ਸਾਨੂੰ ਅੱਜ ਦਸਵਾਂ ਸਾਲ ਹੈ।
ਠੀਕ ਹੈ ਜੀ।
ਠੀਕ ਹੈ, ਐਤਕੀ ਨੌ ਸਾਲ ਅਸੀਂ ਬੀਤ ਚੁੱਕੇ, ਦਸਵਾਂ ਸਾਲ ਤੇ ਸ਼ੁਰੂ ਹੋ ਰਿਹਾ ਕੰਮ। ਇਹ ਕੋਈ ਅੱਜ ਦਾ ਕੰਮ ਹੈ ਨਹੀਂ, ਤਕਰੀਬਨ ਤਾਂ ਏਰੀਆ ਸਾਨੂੰ ਪੂਰਾ ਜਾਣਦਾ ਹੀ ਹੈ। ਬਹੁਤ ਦੂਰ ਦੂਰ ਤੱਕ ਸਾਡੀਆਂ ਆਈਟਮਾਂ ਮੋਗੇ ਤੱਕ, ਅੱਗੇ ਦੂਰ ਦੂਰ ਤੱਕ ਖੜ੍ਹ ਕੇ ਬੰਦੇ ਫੋਨ ਕਰਕੇ ਲਿਜਾਂਦੇ ਨੇ। ਤੇ ਕਿਸੇ ਤਰ੍ਹਾਂ ਦੀ ਕੋਈ ਹੋਰ ਕੋਈ ਦਿੱਕਤ ਨਹੀਂ, ਆਪਣਾ ਜਦੋਂ ਮਰਜ਼ੀ ਕਿਸੇ ਮੋਬਾਈਲ ਨੰਬਰ ਸਾਡਾ ਛਿਹੱਤਰ ਪੰਜ ਸੌ ਅਠਾਸੀ ਪੈਂਹਠ ਤਿੰਨ ਸੌ ਤੇਈ,
ਠੀਕ ਹੈ ਜੀ।
ਤੇ ਕਦੇ ਵੀ ਵੀਰ ਕੰਟੈਕਟ ਕਰ ਸਕਦਾ। ਸਾਹਮਣੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਦੇ ਘਲਾੜ ਹੈ। ਜੀ ਆਇਆਂ ਨੂੰ, ਵਧੀਆ ਚੀਜ਼ ਦੇਵਾਂਗੇ। ਰੇਟ ਦਾ ਵੀਰੇ ਵਧੀਆ ਚੀਜ਼ ਦਾ ਵਧੀਆ ਹੀ ਲੱਗੂਗਾ। ਜੇ ਆਪਾਂ ਇੱਕ ਨੰਬਰ ਦੀ ਚੀਜ਼ ਖਾਣੀ ਹੈ ਤਾਂ ਪੈਸਾ ਨਹੀਂ ਦੇਖੋ, ਸਿਹਤ ਕਣੀ ਦੇਖੋ। ਆਮ ਵਿਕਦਾ ਫਿਰਦਾ, ਅਸੀਂ ਕਿਸੇ ਦੀ ਨਿਖੇਧੀ ਨਹੀਂ ਕਰਦੇ, ਪਰ ਸਾਨੂੰ ਪਤਾ ਇਸ ਦੇ ਵਿੱਚ ਕੀ ਬਣਦਾ ਕੀ ਨਹੀਂ।
ਹਾਂਜੀ।
ਤੁਸੀਂ ਉਹ ਸ਼ੱਕਰ ਬਣ ਰਹੀ ਹੈ, ਦਿਖਾ ਦਿਓ ਜਰਾ, ਕਾਰੀਗਰ ਸ਼ੱਕਰ ਤਿਆਰ ਕਰ ਰਹੇ ਨੇ।
ਇਹ ਸ਼ੱਕਰ ਤਿਆਰ ਹੋ ਰਹੀ ਹੈ ਜੀ।
ਇਹ ਸ਼ੱਕਰ ਤਿਆਰ ਹੋ ਰਹੀ।
ਇਹਦੇ ਵਿੱਚ ਜੀ ਜਦੋਂ ਸ਼ੱਕਰ ਤਿਆਰ ਕਰਦੇ ਆ, ਇਹਦੇ ਵਿੱਚ ਵੀ ਕੋਈ ਥੋੜਾ ਬਹੁਤ ਕੋਈ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਤਾਂ ਨਹੀਂ ਲੱਗਦਾ ਜੀ?
ਇਹਦੇ ਨਹੀਂ, ਇਹਦੇ ਵਿੱਚ ਮਿੱਠਾ ਸੋਡਾ ਪਾਉਣਾ ਜ਼ਰੂਰੀ ਆ, ਉਹ ਹਰ ਇੱਕ ਨੂੰ ਪਤਾ ਹੈ, ਕਿਉਂਕਿ ਜੇ ਮਿੱਠਾ ਸੋਡਾ ਨਹੀਂ ਪਾਵਾਂਗੇ ਤਾਂ ਸ਼ੱਕਰ ਨਹੀਂ ਬਣਨੀ।
ਠੀਕ ਹੈ ਜੀ।
ਹਾਂ, ਫਿਰ ਗੁੜ ਹੀ ਰਹੇਗਾ।
ਠੀਕ ਹੈ ਜੀ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵਧੀਆ ਤਰੀਕੇ ਦੇ ਨਾਲ ਆਰਗੈਨਿਕ ਇੱਕ ਤੋਂ ਜਿਹੜਾ ਤਿਆਰ ਕੀਤਾ ਗਿਆ ਗੁੜ ਸ਼ੱਕਰ ਤੁਸੀਂ ਲੈ ਕੇ ਜਾ ਸਕਦੇ ਹੋ। ਇਹ ਸਾਹਮਣੇ ਰੋਡ ਆ ਜਿਹੜਾ ਐਨ ਐਚ ਸੱਤ ਪਟਿਆਲੇ ਤੋਂ ਸੰਗਰੂਰ ਰੋਡ ਦੇ ਉੱਤੇ ਜਿਹੜਾ ਇਹ ਘਲਾੜ ਲੱਗਿਆ ਹੋਇਆ। ਤੁਸੀਂ ਆ ਕੇ ਇੱਥੋਂ ਆਪਦੀ ਮਨਚਾਹੀ ਚੀਜ਼ ਸਹੀ ਰੇਟਾਂ ਦੇ ਉੱਤੇ ਲਿਜਾ ਕੇ ਖਰੀਦ ਸਕਦੇ ਹੋ ਤੇ ਆਪਣੀ ਸਿਹਤ ਨੂੰ ਜਿਹੜਾ ਸਾਂਭ ਸੰਭਾਲ ਕਰ ਸਕਦੇ ਹੋ। ਤੇ ਆਪਾਂ ਨੇ ਤੁਹਾਨੂੰ ਕਿਸਾਨ ਭਰਾ ਦਾ ਜਿਹੜਾ ਨੰਬਰ ਤੁਹਾਨੂੰ ਦੱਸ ਦਿੱਤਾ। ਧੰਨਵਾਦ। ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਤੱਕ ਵੀ ਇਹ ਜਾਣਕਾਰੀ ਸਾਂਝੀ ਹੋ ਸਕੇ।